Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ Bhagwant Mann ਦਾ ਵੱਡਾ ਐਲਾਨ, ਪੰਜਾਬ 'ਚ ਐਂਟੀ ਡਰੋਨ ਸਿਸਟਮ ਦੀ ਕੀਤੀ ਸ਼ੁਰੂਆਤ। ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਆਪਣੇ ਭਰਾ ਬਿਕਰਮ ਮਜੀਠੀਆ ਦੇ ਬੰਨੀ ਰੱਖੜੀ, ਨਾਭਾ ਜੇਲ੍ਹ 'ਚ ਭਰਾ ਨਾਲ ਮੁਲਾਕਾਤ ਮਗਰੋਂ ਦਿੱਤਾ ਵੱਡਾ ਬਿਆਨ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀਆਂ ਵਧੀਆਂ ਮੁਸ਼ਕਿਲਾਂ, ਪੀਐਸਓ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। 11 ਅਗਸਤ ਯਾਨੀ ਕੱਲ੍ਹ ਨੂੰ ਪੰਜਾਬ ਦੀ ਸਿਆਸਤ 'ਚ ਹੋਵੇਗਾ ਨਵਾਂ ਧਮਾਕਾ, ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਜਾ ਸਕਦਾ ਹੈ ਅਕਾਲੀ ਦਲ ਦਾ ਪ੍ਰਧਾਨ। ਸਿੱਧੂ ਮੂਸੇਵਾਲਾ ਦੇ ਪਰਿਵਾਰ ਨੇ ਪੰਜਾਬ ਦੇ ਡੀਜੀਪੀ ਨੂੰ ਕੀਤੀ ਅਪੀਲ, ਬੰਟੀ ਬੈਂਸ ਸਣੇ ਦੋ ਹੋਰ ਤੇ ਲਗਾਏ ਇਲਜ਼ਾਮ। ਰੱਖੜੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੱਡਾ ਤੋਹਫ਼ਾ, ਘਰੇਲੂ ਗੈਸ ਸਿਲੰਡਰ ਤੇ ਵਧਾਈ ਸਬਸਿਡੀ। ਪੰਜਾਬ ਵਿੱਚ ਇਹਨਾਂ ਜ਼ਿਲ੍ਹਿਆਂ 'ਚ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਬਿਕਰਮ ਮਜੀਠੀਆ ਤੇ ਹੋਈ ਕਾਰਵਾਈ ਬਾਰੇ ਬੋਲੇ ਸੁਖਬੀਰ ਸਿੰਘ ਬਾਦਲ, ਕਹੀ ਵੱਡੀ ਗੱਲਾਂ। ਭ੍ਰਿਸ਼ਟਾਚਾਰ ਮਾਮਲੇ 'ਚ ਵਿਧਾਇਕ ਰਮਨ ਅਰੋੜਾ ਨੂੰ ਹਾਈ ਕੋਰਟ ਤੋਂ ਨਹੀਂ ਮਿਲੀ ਰਾਹਤ, ਐਫਆਈਆਰ ਅਤੇ ਗ੍ਰਿਫਤਾਰੀ ਦੇ ਆਧਾਰ ਤੇ ਜ਼ਮਾਨਤ ਦੀ ਕੀਤੀ ਸੀ ਮੰਗ। ਲੈਂਡ ਪੂਲਿੰਗ ਪਾਲਿਸੀ ਤੇ ਹਾਈ ਕੋਰਟ ਵੱਲੋਂ ਲਾਈ ਰੋਕ ਬਾਰੇ ਬੋਲੇ ਪ੍ਰਗਟ ਸਿੰਘ, ਕਿਹਾ ਕਿਸਾਨਾਂ ਤੇ ਪੰਜਾਬੀਆਂ ਦੀ ਏਕਤਾ ਦੀ ਹੋਈ ਜਿੱਤ। ਪੰਜਾਬ ਐਂਟੀ ਡਰੋਨ ਸਿਸਟਮ ਵਾਲਾ ਪਹਿਲਾ ਸੂਬਾ ਬਣ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਤਰਨਤਾਰਨ 'ਚ ਸੂਬੇ ਦੇ ਪਹਿਲੇ ਐਂਟੀ ਡਰੋਨ ਸਿਸਟਮ ਦੀ ਸ਼ੁਰੂਆਤ ਕੀਤੀ। ਉਹਨਾਂ ਕਿਹਾ ਕਿ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਬਣ ਗਿਆ ਹੈ ਜਿੱਥੇ ਡਰੋਨ ਜ਼ਰੀਏ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਤਸਕਰੀ ਰੋਕਣ ਲਈ ਸਰਕਾਰੀ ਪੱਧਰ ਤੇ ਇਸ ਆਧੁਨਿਕ ਤਕਨੀਕ ਨੂੰ ਲਾਗੂ ਕੀਤਾ ਗਿਆ ਹੈ। ਇਸ ਮੌਕੇ ਤੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਪੰਜਾਬ ਸਰਕਾਰ ਆਪਣੇ ਖਰਚੇ ਤੇ ਐਂਟੀ ਡਰੋਨ ਸਿਸਟਮ ਲਾਗੂ ਕਰ ਰਹੀ ਹੈ, ਜਿਸ ਨਾਲ ਅਸਮਾਜਿਕ ਤੱਤਾਂ ਤੇ ਨਜ਼ਰ ਰੱਖੀ ਜਾ ਸਕੇਗੀ। ਉਹਨਾਂ ਨੇ ਕਿਹਾ ਕਿ ਬੀਐਸਐਫ ਦੇ ਸਹਿਯੋਗ ਨਾਲ ਇਹ ਸਿਸਟਮ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਡਰੋਨ ਗਤੀਵਿਧੀਆਂ ਤੇ ਲਗਾਤਾਰ ਨਜ਼ਰ ਰੱਖੇਗਾ। ਉਹਨਾਂ ਨੇ ਕਿਹਾ ਕਿ ਇਹਨਾਂ ਜ਼ਿਲ੍ਹਿਆਂ ਵਿੱਚ ਜਦੋਂ ਵੀ ਕੋਈ ਡਰੋਨ ਗਤੀਵਿਧੀ ਦਿਖਾਈ ਦੇਵੇਗੀ, ਐਂਟੀ ਡਰੋਨ ਸਿਸਟਮ ਉਸ ਨੂੰ ਆਪਣੀ ਰੇਂਜ ਵਿੱਚ ਲੈ ਕੇ ਉੱਥੇ ਜਾਮ ਕਰ ਦੇਵੇਗਾ। ਉਹਨਾਂ ਨੇ ਕਿਹਾ ਕਿ ਨਸ਼ੇ ਨੂੰ ਪੰਜਾਬ ਵਿੱਚੋਂ ਖਤਮ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹਾਂ। ਨਸ਼ਾ ਵੇਚ ਕੇ ਮਹਿਲ ਉਸਾਰਨ ਵਾਲੇ ਤਸਕਰਾਂ ਦੇ ਘਰ ਢਾਏ ਜਾ ਰਹੇ ਹਨ। ਸਾਡੀ ਸਰਕਾਰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡੇਗੀ। ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਨਾਭਾ ਦੀ ਨਵੀਂ ਜੇਲ੍ਹ ਵਿੱਚ ਬੰਦ ਬਿਕਰਮ ਮਜੀਠੀਆ ਨਾਲ ਮੁਲਾਕਾਤ ਕੀਤੀ ਹੈ ਅਤੇ ਰੱਖੜੀ ਦੇ ਪਵਿੱਤਰ ਤਿਉਹਾਰ ਤੇ ਰੱਖੜੀ ਬੰਨ੍ਹ ਆਪਣੇ ਭਰਾ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਹਨ। ਇਸ ਤੋਂ ਪਹਿਲਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਬਾਹਰਲੇ ਗੇਟ ਤੇ ਕਿਸੇ ਕਾਰਨਾਂ ਕਰਕੇ ਰੋਕ ਕੇ ਰੱਖਿਆ ਗਿਆ, ਜਿੱਥੇ ਉਹਨਾਂ ਨੇ ਕਾਫੀ ਲੰਬਾ ਸਮਾਂ ਮੁਲਾਕਾਤ ਲਈ ਇੰਤਜ਼ਾਰ ਕੀਤਾ ਤੇ ਅਖੀਰ ਜਦੋਂ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਨਾ ਆਇਆ ਤਾਂ ਮੈਂਬਰ ਪਾਰਲੀਮੈਂਟ ਪੈਦਲ ਹੀ ਹੱਥ ਵਿੱਚ ਮਿਠਾਈ ਫੜ ਕੇ ਜੇਲ੍ਹ ਵਿੱਚ ਜਾਣ ਲੱਗੇ ਤਾਂ ਮਜਬੂਰ ਹੋ ਕੇ ਪ੍ਰਸ਼ਾਸਨ ਵੱਲੋਂ ਇਹ ਮੁਲਾਕਾਤ ਕਰਵਾਈ ਗਈ। ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਬਿਕਰਮ ਮਜੀਠੀਆ ਦੇ ਰੱਖੜੀ ਬੰਨ੍ਹ ਜੇਲ੍ਹ ਤੋਂ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ 'ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਬਦਲਾਖੋਰੀ ਦੀ ਰਾਜਨੀਤੀ ਪੰਜਾਬ ਦੀ ਮੌਜੂਦਾ ਸਰਕਾਰ ਲੰਬੇ ਸਮੇਂ ਤੋਂ ਕਰ ਰਹੀ ਹੈ, ਜਿਸ ਦਾ ਜਵਾਬ ਲੋਕ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਦੇਣਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਬਿਕਰਮ ਮਜੀਠੀਆ ਤੋਂ ਡਰ ਰਹੀ ਹੈ, ਜਿਸ ਕਰਕੇ ਉਹਨਾਂ ਖਿਲਾਫ ਕਥਿਤ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਸਰਕਾਰ ਦੇ ਖਿਲਾਫ ਲਗਾਤਾਰ ਬੋਲ ਰਹੇ ਸਨ, ਜਿਸ ਕਰਕੇ ਉਹਨਾਂ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ ਤੇ ਉਹ ਜੇਲ੍ਹ ਤੋਂ ਬਾਹਰ ਆ ਕੇ ਸਰਕਾਰ ਖਿਲਾਫ ਮੁੜ ਆਵਾਜ਼ ਚੁੱਕਣਗੇ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਿਲਾਂ ਵੱਧ ਗਈਆਂ ਹਨ। ਦਰਅਸਲ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਨਿੱਜੀ ਸੁਰੱਖਿਆ ਅਫਸਰ ਜੋਗਾ ਸਿੰਘ ਨੂੰ ਪੰਜਾਬ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਜੋਗਾ ਸਿੰਘ ਨੂੰ ਫਾਜ਼ਿਲਕਾ ਪੁਲਿਸ ਨੇ ਕਾਬੂ ਕੀਤਾ ਹੈ। ਇਹ ਕਾਰਵਾਈ ਨਸ਼ਾ ਤਸਕਰੀ ਨਾਲ ਜੁੜਿਆ ਹੋਇਆ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜੋਗਾ ਸਿੰਘ ਫਾਜ਼ਿਲਕਾ ਪੁਲਿਸ ਨੂੰ ਸਾਲ 2015 ਦੇ ਦਰਜ ਇੱਕ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਲੋੜੀਂਦਾ ਸੀ। ਫਾਜ਼ਿਲਕਾ ਪੁਲਿਸ ਨੇ ਮਾਰਕੀਟ ਕਮੇਟੀ ਢਿੱਲਵਾਂ ਦੇ ਸਾਬਕਾ ਚੇਅਰਮੈਨ ਸਣੇ 9 ਜਾਣਿਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਪੁਲਿਸ ਦਾਅਵੇ ਮੁਤਾਬਿਕ 2 ਕਿਲੋ ਹੈਰੋਇਨ, 24 ਸੋਨੇ ਦੇ ਬਿਸਕੁਟ, 2 ਪਾਕਿਸਤਾਨੀ ਸਿੰਮ ਤੇ ਇੱਕ ਟਾਟਾ ਸਫਾਰੀ ਗੱਡੀ ਬਰਾਮਦ ਹੋਈ ਸੀ। ਪੁਲਿਸ ਮੁਤਾਬਿਕ ਜੋਗਾ ਸਿੰਘ ਦਾ ਨਾਂ ਵੀ ਇਸ ਮਾਮਲੇ ਦੀ ਜਾਂਚ ਦੌਰਾਨ ਸਾਹਮਣੇ ਆਇਆ ਸੀ। ਇਸ ਮਾਮਲੇ ਵਿੱਚ ਸਰਕਾਰ ਵੱਲੋਂ SIT ਵੀ ਬਣਾਇਆ ਗਿਆ ਹੈ, ਜਿਸ ਦੇ ਮੁਖੀ ਲੁਧਿਆਣਾ CP Swapan Sharma ਹਨ। ਇਸ ਮਾਮਲੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਪੁਲਿਸ ਨੇ ਪੁੱਛਗਿੱਛ ਲਈ ਗ੍ਰਿਫਤਾਰ ਵੀ ਕੀਤਾ ਸੀ। ਖਹਿਰਾ ਇਸ ਮਾਮਲੇ ਵਿੱਚ ਉਹਨਾਂ ਦਾ ਕੋਈ ਵੀ ਲਿੰਕ ਹੋਣ ਤੋਂ ਲਗਾਤਾਰ ਇਨਕਾਰ ਕਰਦੇ ਆਏ ਹਨ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਿਛਲੇ ਸਾਲ 2 ਦਸੰਬਰ ਨੂੰ ਗਠਿਤ ਕੀਤੀ 5 ਮੈਂਬਰੀ ਭਰਤੀ ਕਮੇਟੀ ਵੱਲੋਂ ਬਣਾਏ ਗਏ ਡੈਲੀਗੇਟ 11 ਅਗਸਤ ਯਾਨੀ ਕੱਲ੍ਹ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣ ਲੈਣਗੇ। ਨਵਾਂ ਪ੍ਰਧਾਨ ਬਣਨ ਨਾਲ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਲਈ ਵੱਡੀ ਮੁਸ਼ਕਿਲ ਪੈਦਾ ਹੋ ਸਕਦੀ ਹੈ। ਅਕਾਲੀ ਦਲ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੀ ਹੋਣਗੇ ਅਤੇ ਇਸ 'ਤੇ ਸਹਿਮਤੀ ਵੀ ਬਣ ਗਈ ਹੈ। ਬੀਬੀ ਸਤਵੰਤ ਕੌਰ ਨੇ ਪ੍ਰਧਾਨ ਬਣਨ ਤੋਂ ਨਾਂਹ ਕੀਤੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਪਿਛਲੇ ਦਿਨੀਂ ਮਨਪ੍ਰੀਤ ਸਿੰਘ ਇਆਲੀ ਨੇ ਵੀ ਆਪਣਾ ਨਾਮ ਪ੍ਰਧਾਨਗੀ ਲਈ ਵਿਚਾਰਨ ਤੋਂ ਨਾਂਹ ਕਰ ਦਿੱਤੀ ਸੀ। ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ DGP Punjab ਨੂੰ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਲੈ ਕੇ ਇੱਕ ਕੰਪਨੀ ਨਾਲ ਕਰੋੜਾਂ ਰੁਪਏ ਦਾ ਹਿਸਾਬ ਪੈਂਡਿੰਗ ਪਿਆ ਹੈ। ਪਰਿਵਾਰ ਨੇ ਮਾਮਲਾ ਸੁਲਝਾਉਣ ਲਈ DGP ਤੋਂ ਮਦਦ ਦੀ ਅਪੀਲ ਕੀਤੀ ਹੈ। ਅਪੀਲ 'ਚ ਗੀਤਕਾਰ ਬੰਟੀ ਬੈਂਸ ਦਾ ਵੀ ਨਾਮ ਆ ਰਿਹਾ ਹੈ। ਬੀਤੇ ਦਿਨੀਂ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਵੱਲੋਂ ਪੰਜਾਬ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੀ ਪੁੱਤ ਦੀ ਕਮਾਈ ਨਾਲ ਡਿਜੀਟਲ ਧੋਖਾਧੜੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਗਾਣਿਆਂ ਤੋਂ ਸੋਸ਼ਲ ਮੀਡੀਆ ਜਿਵੇਂ ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ ਰਾਹੀਂ ਜੋ ਕਮਾਈ ਹੁੰਦੀ ਹੈ, ਉਸ ਦਾ ਕੰਟਰੈਕਟ ਵਨ ਡਿਜੀਟਲ ਕੰਪਨੀ ਨਾਲ ਹੋਇਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਸਾਡਾ ਨਾਂ ਉੱਚਾ ਹੋਵੇਗਾ ਜਦੋਂ ਅਸੀਂ ਤੁਹਾਡੇ ਨਾਲ ਜੁੜਾਂਗੇ, ਪਰ ਹੁਣ ਉਹਨਾਂ ਵੱਲੋਂ ਧੋਖਾਧੜੀ ਕੀਤੀ ਜਾ ਰਹੀ ਹੈ। ਇਸੇ ਤਹਿਤ ਬੰਟੀ ਬੈਂਸ ਅਤੇ ਦੋ ਹੋਰਾਂ ਵੱਲੋਂ ਡਿਜੀਟਲ ਧੋਖਾਧੜੀ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਨਾਲ ਹੀ ਇਕਰਾਰਨਾਮੇ ਦੀਆਂ ਹੋਰ ਸ਼ਰਤਾਂ ਦੀ ਉਲੰਘਣਾ ਦੇ ਵੀ ਦੋਸ਼ ਲਾਏ ਗਏ ਹਨ। ਮਾਤਾ ਚਰਨ ਕੌਰ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਗੀਤਾਂ ਤੋਂ ਹੁਣ ਤੱਕ 100 ਕਰੋੜ ਤੋਂ ਉੱਪਰ ਦੀ ਕਮਾਈ ਹੋਈ ਹੈ, ਜਿਸ ਵਿੱਚੋਂ 70 ਕਰੋੜ ਰੁਪਇਆ ਤਾਂ ਪਰਿਵਾਰ ਤੱਕ ਪਹੁੰਚਿਆ ਹੈ ਤੇ ਬਾਕੀ 37 ਕਰੋੜ ਦਾ ਭੁਗਤਾਨ ਨਹੀਂ ਕੀਤਾ ਗਿਆ। ਕੇਂਦਰ ਸਰਕਾਰ ਨੇ ਪ੍ਰਧਾਨ ਮੰਤਰੀ ਉਜਵਲ ਯੋਜਨਾ ਤਹਿਤ LPG ਸਿਲੰਡਰਾਂ 'ਤੇ ਸਬਸਿਡੀ ਵਧਾ ਕੇ 300 ਰੁਪਏ ਕਰ ਦਿੱਤੀ ਹੈ। ਇਸ ਫੈਸਲੇ ਲਈ ਮੋਦੀ ਕੈਬਨਿਟ ਨੇ 12,060 ਕਰੋੜ ਨੂੰ ਮਨਜ਼ੂਰੀ ਦਿੱਤੀ ਹੈ। ਦੇਸ਼ ਦੇ 10 ਕਰੋੜ ਤੋਂ ਵੱਧ ਪਰਿਵਾਰਾਂ ਨੂੰ ਇਸ ਯੋਜਨਾ ਦਾ ਲਾਭ ਮਿਲੇਗਾ। ਪ੍ਰਧਾਨ ਮੰਤਰੀ ਉਜਵਲ ਯੋਜਨਾ ਕੇਂਦਰ ਸਰਕਾਰ ਦੀ ਇੱਕ ਯੋਜਨਾ ਹੈ, ਜਿਸ ਵਿੱਚ ਗਰੀਬੀ ਰੇਖਾ ਤੋਂ ਹੇਠਾਂ ਰਹਿਣ ਵਾਲੇ ਪਰਿਵਾਰਾਂ ਨੂੰ ਮੁਫਤ LPG connection ਦਿੱਤਾ ਜਾਂਦਾ ਹੈ। ਇਸ ਯੋਜਨਾ ਤਹਿਤ ਪਹਿਲੀ ਰੀਫਿਲਿੰਗ ਅਤੇ ਗੈਸ ਚੁੱਲ੍ਹਾ ਵੀ ਮੁਫਤ ਵਿੱਚ ਉਪਲਬਧ ਹੈ। ਇਸ ਦਾ ਮੁੱਖ ਉਦੇਸ਼ ਔਰਤਾਂ ਨੂੰ ਸਸ਼ਕਤ ਬਣਾਉਣਾ ਅਤੇ ਲੱਕੜ ਸਾੜਨ ਕਾਰਨ ਹੋਣ ਵਾਲੀਆਂ ਸਮੱਸਿਆਵਾਂ ਨੂੰ ਖਤਮ ਕਰਨਾ ਹੈ। ਇਸ ਯੋਜਨਾ ਦੇ ਤਹਿਤ ਪਹਿਲਾਂ LPG cylinder 'ਤੇ 200 ਰੁਪਏ ਤੱਕ ਦੀ ਸਬਸਿਡੀ ਮਿਲਦੀ ਸੀ, ਜਿਸ ਨੂੰ ਹੁਣ ਵਧਾ ਕੇ 300 ਕਰ ਦਿੱਤਾ ਗਿਆ ਹੈ। ਇਹ ਸਬਸਿਡੀ ਹਰ ਸਾਲ ਨੌ ਰੀਫਿਲ 'ਤੇ ਦਿੱਤੀ ਜਾਵੇਗੀ, ਜਿਸ ਨਾਲ 10 ਕਰੋੜ ਤੋਂ ਵੱਧ ਪਰਿਵਾਰਾਂ ਲਈ ਖਾਣਾ ਪਕਾਉਣਾ ਹੋਰ ਵੀ ਸਸਤਾ ਹੋ ਜਾਵੇਗਾ। ਪੰਜਾਬ ਦੇ ਮੌਸਮ ਵਿੱਚ ਇੱਕ ਵਾਰ ਫਿਰ ਤੋਂ ਤਬਦੀਲੀ ਵੇਖਣ ਨੂੰ ਮਿਲੀ ਹੈ। ਬੀਤੇ ਦਿਨੀ ਪੰਜਾਬ ਦੇ ਕਈ ਇਲਾਕਿਆਂ 'ਚ ਭਾਰੀ ਬਾਰਿਸ਼ ਹੋਈ ਹੈ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਇਸ ਦੇ ਨਾਲ ਹੀ ਹੁਣ ਮੌਸਮ ਵਿਭਾਗ ਵੱਲੋਂ 12 ਅਗਸਤ ਤੱਕ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਮਿਲੀ ਤਾਜ਼ਾ ਜਾਣਕਾਰੀ ਮੁਤਾਬਿਕ ਅੱਜ ਮੋਹਾਲੀ, ਰੂਪਨਗਰ, ਚੰਡੀਗੜ੍ਹ ਵਿੱਚ ਭਾਰੀ ਮੀਂਹ ਦੇ ਨਾਲ ਨਾਲ ਬਿਜਲੀ ਚਮਕਣ ਅਤੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਨੇ ਕਿਹਾ ਕਿ ਅਗਲੇ 3 ਦਿਨ ਰੁਕ ਰੁਕ ਕੇ ਬਾਰਿਸ਼ ਹੋ ਸਕਦੀ ਹੈ। ਮੌਸਮ ਦੀ ਭਵਿੱਖਬਾਣੀ ਅਨੁਸਾਰ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ, ਲੁਧਿਆਣਾ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮਾਨਸਾ, ਸੰਗਰੂਰ ਵਿੱਚ ਵੀ ਬਾਰਿਸ਼ ਹੋਵੇਗੀ। ਇਸ ਤੋਂ ਬਾਅਦ 12 ਅਗਸਤ ਨੂੰ ਪੂਰੇ ਪੰਜਾਬ ਵਿੱਚ ਭਾਰੀ ਮੀਂਹ ਪਵੇਗਾ ਅਤੇ ਇਹ ਸਿਲਸਿਲਾ ਅਗਲੇ 3 ਤੋਂ 4 ਦਿਨ ਜਾਰੀ ਰਹਿ ਸਕਦਾ ਹੈ। ਰੱਖੜ ਪੁੰਨਿਆ ਮੌਕੇ ਅਕਾਲੀ ਦਲ ਵੱਲੋਂ ਬਾਬਾ ਬਕਾਲਾ ਵਿਖੇ ਵਿਸ਼ਾਲ ਕਾਨਫਰੰਸ ਕੀਤੀ ਗਈ। ਇਸ ਦੌਰਾਨ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅੱਜ ਇਕਜੁੱਟ ਨਾ ਹੋਣ ਕਰਕੇ ਹੀ ਵਿਰੋਧੀ ਸਾਡੇ ਤੇ ਭਾਰੂ ਪੈ ਗਏ ਹਨ। ਇਸ ਦਾ ਨਤੀਜਾ ਹੈ ਜੋ ਕੌਮ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ ਹਨ। ਅਕਾਲੀ ਦਲ ਦੇ ਕਮਜ਼ੋਰ ਹੋਣ ਕਾਰਨ ਪਟਨਾ ਸਾਹਿਬ, ਹਜ਼ੂਰ ਸਾਹਿਬ ਤੇ ਵਿਰੋਧੀਆਂ ਦਾ ਕਬਜ਼ਾ ਹੋ ਗਿਆ ਹੈ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬਿਕਰਮ ਮਜੀਠੀਆ ਨੂੰ ਨਸ਼ੇ ਨਾਲ ਜੋੜਿਆ ਜਾ ਰਿਹਾ, ਪਰ ਸਰਕਾਰ ਅੱਜ ਤੱਕ ਨਸ਼ੇ ਦੇ ਮਾਮਲੇ ਵਿੱਚ ਮਜੀਠੀਆ ਖਿਲਾਫ ਇੱਕ ਵੀ ਚਲਾਨ ਪੇਸ਼ ਨਹੀਂ ਕਰ ਸਕੀ, ਜਦਕਿ ਜਾਣਬੁੱਝ ਕੇ ਇਸ ਮਾਮਲੇ ਵਿੱਚ ਸਿਰਫ ਸਿਆਸਤ ਕੀਤੀ ਜਾ ਰਹੀ ਹੈ। ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ਾਂ ਵਿੱਚ ਗ੍ਰਿਫਤਾਰ ਕੀਤੇ ਗਏ ਜਲੰਧਰ ਦੇ ਵਿਧਾਇਕ ਰਮਨ ਅਰੋੜਾ ਨੂੰ ਇਸ ਸਮੇਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ। ਉਹਨਾਂ ਨੇ ਆਪਣੇ ਵਿਰੁੱਧ ਦਰਜ FIR ਅਤੇ ਗ੍ਰਿਫਤਾਰੀ ਦੇ ਆਧਾਰ 'ਤੇ ਜ਼ਮਾਨਤ ਦੀ ਮੰਗ ਕੀਤੀ ਸੀ, ਪਰ ਹਾਈ ਕੋਰਟ ਨੇ ਇਸ ਪਟੀਸ਼ਨ 'ਤੇ ਸੁਣਵਾਈ ਮੁਲਤਵੀ ਕਰ ਦਿੱਤੀ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਰਮਨ ਅਰੋੜਾ ਦੀ ਜ਼ਮਾਨਤ ਪਟੀਸ਼ਨ 'ਤੇ ਹੁਣ 26 ਅਗਸਤ ਨੂੰ ਸੁਣਵਾਈ ਹੋਵੇਗੀ ਅਤੇ ਇਹ ਸੁਣਵਾਈ ਇਸ ਮਾਮਲੇ ਵਿੱਚ ਨਾਮਜ਼ਦ ਇੱਕ ਹੋਰ ਮੁਲਜ਼ਮ ਦੀ ਜ਼ਮਾਨਤ ਪਟੀਸ਼ਨ ਦੇ ਨਾਲ ਹੋਵੇਗੀ। ਪੰਜਾਬ ਵਿਜੀਲੈਂਸ ਬਿਊਰੋ ਨੇ 14 ਮਈ 2025 ਨੂੰ ਰਮਨ ਅਰੋੜਾ ਅਤੇ ਹੋਰਾਂ ਵਿਰੁੱਧ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਸੀ। ਦੋਸ਼ ਹੈ ਕਿ ਉਹਨਾਂ ਨੇ ਜਲੰਧਰ ਨਗਰ ਨਿਗਮ ਰਾਹੀਂ ਲੋਕਾਂ ਨੂੰ ਨੋਟਿਸ ਭੇਜੇ ਅਤੇ ਫਿਰ ਪੈਸਿਆਂ ਦੇ ਬਦਲੇ ਇਹਨਾਂ ਨੋਟਿਸਾਂ ਨੂੰ ਰੱਦ ਕਰਵਾ ਦਿੱਤਾ। ਇਸ ਮਾਮਲੇ ਵਿੱਚ FIR ਦਰਜ ਹੋਣ ਤੋਂ ਕੁਝ ਦਿਨ ਬਾਅਦ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ, ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ।
ਜੀ
ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਣ ਨੂੰ ਮਿਲਣ ਦਾ ਇਹ ਜੇਲ੍ਹ ਮੈਨੂਅਲ 'ਚ ਵੀ ਲਿਖਿਆ ਹੈਗਾ, ਹੱਕ ਹੈਗਾ, ਰਾਈਟ ਹੈਗਾ। ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ, ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ, ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ, ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ। ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਖਬੀਰ ਜੀ ਹੋਣ, ਮੈਂ ਹੋਵਾਂ,
ਨਹੀਂ ਕਰ
ਉੱਪਰ ਕਰ ਯਾਰ ਡਿੰਪਲ, ਤੂੰ ਅੱਗੇ ਆ ਯਾਰ, ਕੀ ਹੋ ਗਿਆ?
ਮੇਰੇ ਪਿਤਾ ਜੀ ਹੋਣ, ਭਰਾ ਹੋਣ, ਜਿਨ੍ਹਾਂ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ, ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ।
ਪਿੱਲਰ ਆ ਯਾਰ, ਅੱਗੇ ਆ ਜਾ।
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ Bhagwant Mann ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ?
ਕਿਉਂ ਕੀ?
ਕਿਉਂ? ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾਂ ਨੂੰ ਐਕਸਪੋਜ਼ ਕਰਦਾ ਹੈ। ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ? ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ? ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ, ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ? ਵਿਕਰਮ ਕਰਦਾ ਸੀ,
ਇਹ ਤਾਂ
ਮੈਡਮ,
ਨਿਡਰ
ਆਪੋਜੀਸ਼ਨ ਦਾ ਕੰਮ,
ਜਿਹੜੀ
ਹੋ ਕੇ ਕਰਦਾ ਸੀਗਾ।
ਆਪੋਜੀਸ਼ਨ ਦਾ ਕੰਮ ਹੈ ਜੀ ਇਹ ਤਾਂ।
ਮੁਲਾਕਾਤ ਹੋਈ, ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਤਾਂ ਕਿਸ ਤਰ੍ਹਾਂ ਉਹਨਾਂ ਦਾ ਹਾਲ ਚਾਲ ਪੁੱਛਿਆ? ਪਿਛਲੇ ਕਾਫੀ ਲੰਬੇ ਸਮੇਂ ਤੋਂ ਥੋੜੀ ਗੱਲਬਾਤ।
ਫਿਰ ਕਿਉਂਕਿ ਪਹਿਲੀ ਵਾਰੀ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ, ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ। ਭਾਵੇਂ ਇਹਨਾਂ ਨੂੰ ਜਦ ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ। ਗੈਂਗਸਟਰ ਜਿਹੜੇ ਖੂਫੀਆ ਨੇ, ਉਹ ਤਾਂ ਜੇਲ੍ਹਾਂ ਦੇ ਵਿੱਚੋਂ ਬਹਿ ਕੇ ਇੰਟਰਵਿਊ ਦਿੰਦੇ ਨੇ। ਜਿਹੜਾ ਇਹਨਾਂ ਦੇ ਮੰਤਰੀ ਹੈਗੇ, ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ, ਪਰਚਾ ਡੀਏ ਦਾ ਕਰਦੇ ਨੇ। ਤੇ ਕੱਲ ਜਿਹੜਾ ਫਰੀਦਕੋਟ ਦੇ, ਅੱਜ ਦੀ ਖਬਰ ਕੀ ਹੈ, ਫਰੀਦਕੋਟ ਦੇ ਐਮਐਲਏ ਦਾ ਪੀਏ ਜਿਹਦੇ ਗੱਡੀ ਤੋਂ ਰੈੱਡ ਹੈਂਡਡ 350 ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ, ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ, ਗੱਡੀ ਖੁਦ ਚਲਾ ਰਿਹਾ ਸੀਗਾ।
ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ। ਤਾਂ ਜਿਹੜੇ ਇਹਨਾਂ ਦੇ ਐਮਐਲਏ ਵੇਚ ਰਹੇ ਨੇ, ਇਹ ਸਰਕਾਰ ਖੁਦ ਵੇਚ ਰਹੀ ਹੈ। Bhagwant Mann ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬਣਦਾ ਹੈ, ਕੌਣ ਵੇਚਦਾ ਹੈਗਾ, ਤੇ ਬੰਦ ਹੈ ਤੇ 4 ਸਾਲ ਤਾਂ ਇਹ ਬੰਦ ਕਿਉਂ ਨਹੀਂ ਕੀਤਾ? ਅੱਜ ਵਿਕਰਮ ਨੂੰ ਬੰਦ ਕਰਤਾ ਹੈ, ਕਿਹੜਾ ਨਸ਼ਾ ਬੰਦ ਹੋ ਗਿਆ? ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ, ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ। ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ, ਹਰ ਔਰਤ ਦੇ ਨਾਲ ਝੂਠ ਮਾਰਾ 1000 ਰੁਪਏ ਦਾ, ਹਰ ਨੌਜਵਾਨ ਦੇ ਨਾਲ ਧੋਖਾ ਕੀਤਾ, ਰੰਗਲਾ ਪੰਜਾਬ 'ਚ ਨੌਕਰੀਆਂ ਮਿਲੇ, ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ, ਮੁਆਵਜ਼ਾ ਤਾਂ ਕੀ ਦੇਣਾ, ਐਮਐਸਪੀ ਕੀ ਦੇਣਾ, ਹੁਣ ਉਹਨਾਂ ਦੀ ਜ਼ਮੀਨਾਂ ਹੜੱਪਣ 'ਚ ਆ ਗਏ ਨੇ। ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆਹ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ, ਨਸ਼ੇ ਵੱਧਦੇ ਗਏ ਕਿਉਂਕਿ ਖੁਦ ਵੇਚਦੇ ਸੀਗੇ। ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ? ਡੀਏ ਦਾ ਕੇਸ। ਤੇ ਡੀਏ ਦਾ ਕੀ ਅੱਜ ਤਾਈਂ ਚਲਾਨ ਪੇਸ਼ ਨਹੀਂ, ਹੁਣ ਨਵਾਂ ਪਰਚਾ ਪੈਦਾ।
ਇੱਕ
ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ 'ਚ ਆ ਗਏ, ਅੰਦਰ ਵੜ ਗਏ, ਤੇ ਤੁਸੀਂ ਸਾਰੇ ਵਿਕਰਮ ਨੇ ਕਿਹਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਪਰਚਾ ਦੇਤਾ ਕਿ ਅਬਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਬਸਟਰਕਟ, ਕਿਹੜਾ ਅਬਸਟਰਕਟ ਕੀਤਾ ਉਹ ਤੁਹਾਡੇ ਅੱਖਾਂ ਦੇ ਸਾਹਮਣੇ। ਸੋ ਝੂਠੇ ਪਰਚੇ ਹੋ ਰਹੇ ਨੇ। ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ, ਉਹ ਵੀ ਅਲਮਾਰੀਆਂ 'ਚੋਂ ਜਾ ਕੇ ਫਰੋਲਾ ਫਰੂਲੀ ਕਰਕੇ ਉਹਦੇ ਕੱਪੜੇ, ਉਹਦੀ ਪਰਸਨਲ ਚੀਜ਼ਾਂ, ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ? ਬਸ ਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ, ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ। ਮੈਂ ਤਾਂ ਭਗਵੰਤ ਮਾਨ ਤੈਨੂੰ ਇੰਨਾ ਹੀ ਕਹਿੰਨੀ ਆ, ਅੰਦਰ ਰੱਖ ਲੈ ਤੂੰ, ਮਹੀਨਾ ਭਰ ਰੱਖ ਲਿਆ ਹੈਗਾ। ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਅਸੀਂ 6 ਮਹੀਨੇ ਨਹੀਂ ਛੱਡਾਂਗੇ। 6 ਮਹੀਨੇ ਤੂੰ ਨਿੱਤ ਨਵੇਂ ਪਰਚੇ ਕਰੀ ਚੱਲ, ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ, ਕਿਉਂਕਿ ਫਿਰ ਬੇਨਕਾਬ ਐ ਕਰੂਗਾ ਤੁਹਾਡੇ ਕਿ ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਹੋਗੀ।
ਮੰਡੇ ਦੁਬਾਰਾ ਸੁਣਵਾਈ।
ਤੇ ਮੈਂ ਆ ਵੀ ਕਹਿ ਸਕਦੀ ਹਾਂ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ, 4 ਸਾਲ ਨਿਕਲ ਗਏ, ਪੂੰਛ ਹੀ ਤੁਹਾਡੀ ਰਹਿ ਗਈ।
ਅੱਛਾ, ਸਹਿਣਸ਼ੀਲਤਾ ਜਿਹੜੀ ਜਿਸ ਤਰ੍ਹਾਂ ਵਿਕਰਮ ਮਜੀਠੀਆ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ।
ਵਿਕਰਮ ਪੂਰੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਹੈਗਾ। 3, 4, 5 ਘੰਟੇ ਉਹ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ
ਮੈਮ, ਬੈਰਕ ਨੂੰ
ਪੰਜਾਬ ਸਰਕਾਰ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ, ਬਿਲਕੁਲ ਲੇਟੈਸਟ, ਉਹ ਲਾਂਚ ਕਰ ਰਹੀ ਹੈ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ ਸੈਕੰਡ ਲਾਈਨ ਆਫ ਡਿਫੈਂਸ, ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਕਿਉਂਕਿ ਪਿਛਲੇ ਦਿਨੀ ਤੁਸੀਂ ਆਪਣੇ ਕੈਮਰੇ ਰਾਹੀਂ ਵੀ ਕਵਰ ਕੀਤਾ ਹੋਣਾ, ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫੈਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ, ਕਿਉਂਕਿ ਤਿੰਨ ਚਾਰ ਇਕੱਠੇ ਹੋ ਗਏ ਸੀਗੇ ਸਮਗਲਰ, ਨਾਲ ਪੈਸੇ ਵੀ ਭੇਜਣੇ, ਕੋਈ ਜਿਹੜੇ ਹਤਿਆਵਾਂ ਕਰਾਉਂਦੇ ਆ ਜਾਂ ਕਿਸੇ ਤੋਂ ਡਰਾਉਣਾ ਧਮਕਾਉਣਾ, ਉਹ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ, ਪੈਸੇ ਵੀ ਮਿਲੇ, ਪਿਸਟਲ ਵੀ ਮਿਲਿਆ। ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣ ਹੀ ਨਾ ਦੇਈਏ, ਜਿਹੜੇ ਡਰੋਨ ਨੇ ਜੇ ਉਹਨਾਂ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲਈਏ, ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ। ਇੱਥੇ ਕੋਈ ਪਿਸਟਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ, ਇੱਥੇ ਕੋਈ ਚਿੱਟੇ ਦਾ ਪੈਕੇਟ ਚੱਕਣ ਆਊਗਾ ਤਾਂ ਹੀ ਉਹ ਉਧਰੋਂ ਭੇਜਣਗੇ ਨਾ। ਜੇ ਕੋਈ ਹਿੰਮਤ ਕਰੂਗਾ ਤਾਂ ਸਾਡੀ ਪੁਲਿਸ ਦੀ ਉਹ ਤੇ ਨਿਗਾਹ ਰਹੂਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ। ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ, 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ। ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਕਿੰਨਾ ਧੱਕਾ ਆਪਣੇ ਨਾਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਆਪਣੇ ਗੁਆਂਢੀ ਸੂਬਾ ਹੈ। ਜੇ ਪੰਜਾਬ ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ, ਨਹੀਂ ਲੈ ਸਕਦਾ। ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ। ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦਾ, ਉੱਤਰਾਂਚਲ 'ਚ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ। ਅਸੀਂ ਵੀ ਐਲਾਨ ਕਰਦੇ ਹਾਂ, ਜਾਂ ਤਾਂ ਸਾਨੂੰ ਉੱਥੇ ਲੈਣ ਦਿਓ, ਨਹੀਂ ਤਾਂ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ, ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ। ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ, ਕਾਨੂੰਨ ਬਣਾ ਦਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ, ਹੋਰ ਕਿਸੇ ਨੂੰ ਨਹੀਂ ਮਿਲੂਗੀ। ਜਿੰਨੇ ਨੀਲੇ ਕਾਰਡ ਕੱਟੇ ਆ, ਸਾਰੇ ਵਾਪਸ ਬਣਾਏ ਜਾਣਗੇ। ਸ਼ਗਨ ਸਕੀਮ ਵਾਪਸ ਚਾਲੂ ਕਰਾਈ ਜਾਊਗੀ। ਐਸਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜਾਉਂਦੇ ਸੀ, ਆ ਬੰਦ ਹੋ ਗਿਆ ਹੈ, ਆਉਣ ਸਾਰ ਵਾਪਸ ਚਾਲੂ ਕੀਤੀ ਜਾਊਗੀ। ਆਉਣ ਸਾਲ ਪੈਨਸ਼ਨ ਵਧਾਈ ਜਾਊਗੀ। ਬੰਦੀ ਸਿੰਘ ਬੈਠੇ ਆ, ਖਹਿਰਾ ਸਾਹਿਬ, ਆਪਾਂ ਮੈਨੂੰ ਲੱਗਦਾ ਮਿੰਨਤਾਂ ਕਰਨੀਆਂ ਛੱਡ ਦਈਏ। ਜਦੋਂ ਸਰਕਾਰ ਆਈ, ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ, ਦੇਖੀ ਜਾਊ ਜਿਹਨੇ ਪੰਖੂ ਫੜ ਲੈ। ਬੋਲੇ।
ਸਰਕਾਰ ਆਪਣੀ ਬਣਾ ਦਿਓ, ਕੋਈ ਬੰਦੀ ਸਿੰਘ ਪੰਜਾਬ ਦੀ ਜੇਲ੍ਹ 'ਚ ਨਹੀਂ ਰਹੂਗਾ, ਸਾਰੇ ਬਾਹਰ ਹੋਣਗੇ। ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ 5 ਸਾਲ ਕਾਂਗਰਸ ਦੇ ਟੱਪ ਗਏ ਤੇ 5 ਸਾਲ ਪਿਆ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। 5-5 ਸਾਲ ਵੀ ਕਿਤੇ ਚਲਾਨ ਰੁਕਦੇ ਆ? 3 ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, 5 ਸਾਲ ਹੋ ਗਏ, ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ, ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਦੇ ਮਾਝੇ ਦੇ ਜਿੰਨੇ ਵਰਕਰ ਆ, ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੀ ਸੂਰਮੇ ਆ, ਆ ਜੇਲਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ 1.5 ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ 16-16 ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ, ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲਿਆਂ ਤੋਂ, ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ, ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂ।